ਇੱਛਾ ਪੂਰਤੀ ਸ਼ਾਨੀ ਮੰਦਿਰ ਪੁਹੰਚੀ ਅਯੁੱਧਿਆ ਤੋਂ ਆਈ ਕਲਸ਼ ਯਾਤਰਾ। ਭਗਤਾਂ ਨੇ ਢੋਲ ਵਜਾ ਫੁੱਲ ਵਰਸ਼ਾ ਕਰ ਕੀਤਾ ਸਵਾਗਤ। ਭਗਵਾਨ ਰਾਮ ਦੇ ਅਯੁੱਧਿਆ ਵਿੱਚ ਬਣਨ ਜਾ ਰਹੇ ਮੰਦਿਰ ਦੀ ਖੁਸ਼ੀ ਵਿੱਚ ਇੱਕ ਕਲਸ਼ ਯਾਤਰਾ ਪੂਰੇ ਭਾਰਤ ਵਿੱਚ ਚੱਲ ਰਹੀ ਹੈ, ਜੋ ਅੱਜ ਆਪਣਾ ਸਫ਼ਰ ਤੈਅ ਕਰਦੀ ਹੋਈ ਅੱਜ ਤਾਜਪੁਰ ਰੋਡ ਤੇ ਸਥਿਤ ਇੱਛਾ ਪੂਰਤੀ ਮੰਦਿਰ ਵਿਖੇ ਪਹੁੰਚੀ। ਕਲਸ਼ ਯਾਤਰਾ ਦਾ ਰਾਮ ਭਗਤਾਂ ਵੱਲੋਂ ਫੁੱਲਾਂ ਦੀ ਵਰਖਾ ਨਾਲ ਸਵਾਗਤ ਕੀਤਾ ਗਿਆ। ਦੱਸ ਦੇਈਏ ਕਿ ਪੂਰੇ ਪੰਜ ਸੌ ਸਾਲ ਦੇ ਲੰਬੇ ਇੰਤਜ਼ਾਰ ਤੋਂ ਬਾਅਦ ਅਯੁੱਧਿਆ ਵਿੱਚ ਭਗਵਾਨ ਸ਼੍ਰੀ ਰਾਮ ਦੇ ਮੰਦਰ ਦਾ ਨਿਰਮਾਣ ਸ਼ੁਰੂ ਹੋਇਆ ਸੀ ਅਤੇ ਹੁਣ ਉਹ ਇੰਤਜ਼ਾਰ ਆਉਣ ਵਾਲੀ ਬਾਈ ਜਨਵਰੀ ਨੂੰ ਖਤਮ ਹੋਣ ਜਾ ਰਿਹਾ ਹੈ। ਉਸ ਦਿਨ ਭਗਵਾਨ ਸ਼੍ਰੀ ਰਾਮ ਆਪਣੇ ਸਥਾਨ ਤੇ ਬਿਰਾਜਮਾਨ ਹੋਣ ਜਾ ਰਹੇ ਹਨ, ਜੋ ਹਿੰਦੂ ਧਰਮ ਵਿੱਚ ਇੱਕ ਇਤਿਹਾਸਿਕ ਦਿਨ ਹੋਵੇਗਾ। ਇਸ ਸਮੇਂ ਪੂਰੇ ਦੇਸ਼ ਵਿੱਚ ਭਗਵਾਨ ਰਾਮ ਦੇ ਮੰਦਰ ਦੇ ਉਦਘਾਟਨ ਦਾ ਬੜੀ ਬੇਸਬਰੀ ਨਾਲ ਕੀਤਾ ਜਾ ਰਿਹਾ ਹੈ। ਅੱਜ ਇੱਛਾ ਪੂਰਤੀ ਸ਼ਨੀ ਮੰਦਰ 'ਚ ਕਲਸ਼ ਯਾਤਰਾ ਦੇ ਪਹੁੰਚਣ ਤੇ ਖੁਸ਼ੀ ਜ਼ਾਹਰ ਕਰਦੇ ਮੰਦਰ ਦੇ ਪ੍ਰਧਾਨ ਮੁਕੇਸ਼ ਖੁਰਾਣਾ ਦਾ ਕਹਿਣਾ ਸੀ ਕਿ ਆਉਣ ਵਾਲੀ ਬਾਈ ਜਨਵਰੀ ਨੂੰ ਮੰਦਰ ਵੱਲੋਂ ਗਿਆਰਾਂ ਹਜ਼ਾਰ ਦੀਪਕ ਅਤੇ ਅਕਸ਼ਤ ਨਾਲ ਨਿਮੰਤਰਣ ਪੱਤਰ ਵੀ ਦਿੱਤੇ ਜਾਣਗੇ। ਯੁਵਾ ਭਾਜਪਾ ਨੇਤਾ ਅਨਿਲ ਭਾਰਦਵਾਜ ਦਾ ਕਹਿਣਾ ਸੀ, ਅਗਰ ਅੱਜ ਅਸੀਂ ਪ੍ਰਭੂ ਰਾਮ ਦੇ ਮੰਦਰ ਬਣਨ ਦੀ ਜੋ ਖੁਸ਼ੀ ਮਹਿਸੂਸ ਕਰ ਰਹੇ ਹਾਂ, ਉਹ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਅਣਥੱਕ ਯਤਨਾਂ ਦੀ ਬਦੌਲਤ ਮਹਿਸੂਸ ਕਰ ਰਹੇ ਹਾਂ। ਜਾਣਕਾਰੀ ਦੇਂਦਿਆਂ ਰਣਧੀਰ ਸਿੰਘ ਲਾਡੀ ਨੇ ਦੱਸਿਆ ਕਿ ਸਰਕਾਰ ਵੱਲੋਂ ਅਯੁੱਧਿਆ ਵਿੱਚ ਹੋਣ ਜਾ ਰਹੇ ਸਮਾਗਮ ਵਾਸਤੇ ਫਰੀ ਰੇਲ ਯਾਤਰਾ ਦਾ ਪ੍ਰਬੰਧ ਕੀਤਾ ਗਿਆ ਹੈ ਅਤੇ ਭਗਤਾਂ ਦੇ ਖਾਣ ਪੀਣ ਵਾਸਤੇ ਜਗ੍ਹਾ ਜਗ੍ਹਾ ਲੰਗਰ ਸੇਵਾਵਾਂ ਦਾ ਪ੍ਰਬੰਧ ਕੀਤਾ ਗਿਆ ਹੈ। ਸ਼੍ਰੀ ਮਨੋਜ ਚੌਹਾਨ ਵੱਲੋਂ ਰਾਮ ਭਗਤਾਂ ਨੂੰ ਵਧਾਈ ਦੇਂਦਿਆਂ ਕਿਹਾ ਕਿ ਬਾਈ ਜਨਵਰੀ ਵਾਲੇ ਦਿਨ ਲੋਕ ਆਪਣੇ ਘਰਾਂ 'ਚ ਦੀਪ ਰੋਸ਼ਨ ਕਰਕੇ ਫਿਰ ਤੋਂ ਦੀਵਾਲੀ ਦੇ ਜਸ਼ਨ ਮਨਾਉਣ ਅਤੇ ਵੱਧ ਤੋਂ ਵੱਧ ਸੰਖਿਆ ਵਿੱਚ ਅਯੁੱਧਿਆ ਵਿੱਚ ਹੋਣ ਜਾ ਰਹੇ ਸਮਾਗਮ ਵਿੱਚ ਹਿੱਸਾ ਲੈਣ। ਬਾਕੀ ਵੀ ਆਏ ਹੋਏ ਭਗਤਾਂ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ। ਬਿੰਦੀ, ਤੁਸੀਂ ਵੇਖ ਰਹੇ ਹੋ Sanatandarshan Samachar.
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਮੈਂ ਮੁਕੇਸ਼ ਖੁਰਾਨਾ, ਅਧਿਅਕਸ਼ ਅਖਿਲ ਭਾਰਤ ਸਨਾਤਨ ਰਕਸ਼ਾ ਅਖਾੜਾ, ਸ਼ਨੀ ਮੰਦਰ, ਤਾਜਪੁਰ ਰੋਡ। ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਵਿਸ਼ਵ ਦੇ ਵਿੱਚ ਬਹੁਤ ਵੱਡਾ ਇੱਕ ਉਪਰਾਲਾ ਹੋਇਆ ਹੈ। ਭਗਵਾਨ ਸ਼੍ਰੀ ਰਾਮ ਦਾ ਮੰਦਿਰ ਜੋ ਅਯੋਧਿਆ ਵਿੱਚ ਬਣ ਕੇ ਤਿਆਰ ਹੋ ਚੁੱਕਾ ਹੈ। ਬਾਈ ਤਰੀਕ, ਬਾਈ ਜਨਵਰੀ ਨੂੰ ਦੋ ਹਜ਼ਾਰ ਚੌਵੀ ਨੂੰ ਭਗਵਾਨ ਸ਼੍ਰੀ ਰਾਮ ਰਾਜ ਦਾ ਸਥਾਪਨਾ ਹੋਣਾ ਹੈ। ਉੱਥੇ ਭਗਵਾਨ ਸ਼੍ਰੀ ਰਾਮ ਨੇ ਸਥਾਪਿਤ ਜਿਹੜੀ ਸਥਾਪਨਾ ਹੋ ਰਹੀ ਹੈ, ਉਹਦੇ ਵਿੱਚ ਵਿਰਾਜਮਾਨ ਹੋ ਕੇ ਭਗਵਾਨ ਸ਼੍ਰੀ ਰਾਮ ਦਾ ਰਾਮ ਰਾਜ ਸ਼ੁਰੂ ਹੋਣਾ ਹੈ। ਉਹਦੇ ਅਕਸ਼ਤ ਤੇ ਨਿਮੰਤਰਣ ਹਰ ਮੰਦਰਾਂ ਵਿੱਚ ਪਹੁੰਚ ਰਿਹਾ ਵਾ। ਤਾਜਪੁਰ ਰੋਡ ਸ਼ਨੀ ਮੰਦਿਰ ਉੱਤੇ ਭਗਵਾਨ ਸ਼੍ਰੀ ਰਾਮ ਜੀ ਦੇ ਵੱਲੋਂ ਅਯੋਧਿਆ ਤੋਂ ਚੱਲ ਕੇ ਜਿਹੜਾ ਅਕਸ਼ਤ ਦਾ ਕਲਸ਼ ਆਇਆ ਵਾ, ਉਹਦੀ ਅਸੀਂ ਪੂਜਾ ਕਰ ਰਹੇ ਹਾਂ ਤੇ ਉਹਦਾ ਆ- ਆ- ਆਓ ਭਗਤ ਕਰ ਰਹੇ ਹਾਂ ਤੇ ਭਗਵਾਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ਼੍ਰੀ ਰਾਮ ਜੀ ਦਾ, ਜਿਨ੍ਹਾਂ ਨੇ ਲੁਧਿਆਣੇ ਦੀ ਇਸ ਧਰਤੀ ਉੱਤੇ ਇੱਛਾ ਪੂਰਨ ਸ਼ਨੀ ਦੇ ਮੰਦਿਰ ਨੂੰ ਅਕਸ਼ਤ ਦਾ ਕਲਸ਼ ਭੇਜਿਆ ਵਾ ਅਤੇ ਨਿਮੰਤਰਣ ਭੇਜਿਆ ਵਾ। ਤੇ ਇਹ ਨਿਮੰਤਰਣ ਅਸੀਂ ਇੱਕ ਹਜ਼ਾਰ ਲੋਕਾਂ ਨੂੰ ਇਹਦੇ ਵਿੱਚੋਂ ਅਕਸ਼ਤ ਦੇਣੇ ਆ ਤੇ ਉਹਨਾਂ ਨੂੰ ਨਿਮੰਤਰਣ ਪੱਤਰ ਦੇਣੇ ਆ, ਤੇ ਹਰੇਕ ਜਿਹੜਾ ਵੀ ਸਾਡੇ ਭਗਤ ਸ਼ਨੀ ਮੰਦਿਰ ਜਾਂਦੇ, ਉਹਨਾਂ ਨੂੰ ਸਭ ਨੂੰ ਗਿਆਰਾਂ ਗਿਆਰਾਂ ਦੀਵੇ ਦੇ ਕੇ ਦੀਪਕ ਲਈ ਉਦਣ ਕੀ ਬਾਰਾਂ ਜਨਵਰੀ ਨੂੰ ਸਾਰੇ ਆਪਣੇ ਆਪਣੇ ਘਰਾਂ 'ਚ ਦੀਪਕ ਜਗਾਉਣਗੇ। ਇਹ ਸਾਡੀ ਡਿਊਟੀ ਲੱਗੀ ਆ। ਇਸ ਜ਼ਿੰਮੇਵਾਰੀ ਦੇ ਨਾਲ ਨਾਲ ਸਾਰੇ ਰਾਮ ਭਗਤਾਂ ਨੂੰ ਵਧਾਈ ਦਿੰਦਾ ਵਾਂ ਤੇ ਸਾਰੇ ਭਗਤਾਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਬਾਈ ਜਨਵਰੀ, ਇਹ ਜਿਹੜਾ ਪੰਜ ਸੌ ਸਾਲ ਬਾਅਦ ਵਾਲੀ ਦੀਵਾਲੀ ਆ ਰਹੀ ਆ, ਐਸੀ ਦੀਵਾਲੀ ਮਨਾਇਓ ਕਿ ਵਿਸ਼ਵ ਨੂੰ ਪਤਾ ਲੱਗੇ ਕਿ ਸਾਡੇ ਸ਼੍ਰੀ ਰਾਜਾ ਰਾਮ ਆਪਣੇ ਸਿੰਘਾਸਨ ਤੇ ਵਿਰਾਜਮਾਨ ਹੋਣ ਜਾ ਰਹੇ ਆ। ਜੈ ਸ਼੍ਰੀ ਰਾਮ।
ਬਹੁਤ ਬਹੁਤ ਖੁਸ਼ੀ ਮਹਿਸੂਸ ਹੋਈ ਹੈ ਕਿ ਅਯੋਧਿਆ ਚੋਂ ਸ਼੍ਰੀ ਰਾਮਚੰਦਰ ਜੀ ਦਾ ਕਲਸ਼ ਚੱਲ ਕੇ ਸਾਡੇ ਪੰਜਾਬ ਵਿੱਚ ਆਇਆ ਹੈ।
ਤੇ ਤੁਸੀਂ ਆਮ ਪਬਲਿਕ ਨੂੰ, ਜਨਤਾ ਨੂੰ ਕੀ ਕਹਿਣਾ ਚਾਹੋਗੇ ਇਸ ਮੌਕੇ ਨਾਲ, ਖੁਸ਼ੀ ਦਾ ਮੌਕਾ ਹੈ?
ਬਾਈ ਜਨਵਰੀ ਨੂੰ ਅਯੋਧਿਆ 'ਚ ਰਾਮ ਮੰਦਿਰ ਦੀ ਮੂਰਤੀ ਸਥਾਪਨਾ ਹੋ ਰਹੀ ਹੈ ਤੇ ਘਰ ਘਰ ਦੀਏ ਜਲਾਏ ਜਾਣ, ਬਹੁਤ ਬਹੁਤ ਖੁਸ਼ੀਆਂ ਮਨਾਈਆਂ ਜਾਣ। ਜਿਵੇਂ ਅਸੀਂ ਇੱਥੇ ਨੱਚ ਗੱਜ ਵੱਜ ਕੇ ਆਪਣੇ ਰਾਮ ਜੀ ਦਾ ਸਵਾਗਤ ਕਰ ਰਹੇ ਹਾਂ, ਐਵੇਂ ਸਾਰੀ ਦੁਨੀਆ ਸਵਾਗਤ ਕਰੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਅੱਜ ਦਾ ਦਿਨ ਲੁਧਿਆਣਾ ਵਾਸੀਆਂ ਲਈ ਔਰ ਤਾਜਪੁਰ ਰੋਡ ਸ਼ਨੀ ਮੰਦਿਰ ਦੇ ਭਗਤਾਂ ਵਾਸਤੇ ਬਹੁਤ ਹੀ ਵੱਡਾ ਦਿਨ ਹੈ ਔਰ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ। ਤੁਸੀਂ ਦੇਖ ਰਹੇ ਹੋ ਕਿੰਨਾ ਖੁਸ਼ੀ ਨਾਲ ਅਸੀਂ ਜੋ ਕਲਸ਼ ਅਯੋਧਿਆ ਤੋਂ ਚੱਲ ਕਰ ਤਾਜਪੁਰ ਰੋਡ ਸ਼ਨੀ ਦੇਵ ਮੰਦਿਰ ਤੱਕ ਪਹੁੰਚਿਆ, ਉਹਦੀ ਖੁਸ਼ੀ ਮਨਾ ਰਹੇ ਹਾਂ। ਔਰ ਬਾਈ ਜਨਵਰੀ ਜੋ ਅਯੋਧਿਆ ਦੇ ਵਿੱਚ ਰਾਮ ਰਾਜ ਹੈ, ਰਾਮ ਪ੍ਰਤਿਸ਼ਠਾ, ਰਾਮ ਮੰਦਿਰ ਜੋ ਬਣ ਰਿਹਾ ਹੈ, ਉਹਨੂੰ ਇੰਨਾ ਕੁ ਵੱਡੇ ਭਵਯ ਅਸੀਂ ਮਨਾਈਏ ਸਾਰੇ ਰਲ ਮਿਲ ਕੇ ਕਿ ਵੀ ਸਾਡੇ ਸਨਾਤਨ ਲਈ, ਹਿੰਦੂ ਧਰਮ ਲਈ ਇਹ ਦੀਵਾਲੀ ਤੋਂ ਬਹੁਤ ਕਿਤੇ ਉੱਤੇ ਪਰਵ ਬਣਨ ਜਾ ਰਿਹਾ ਹੈ। ਔਰ ਮੈਂ ਉਹਨਾਂ ਬਲੀਦਾਨ, ਜਿਨ੍ਹਾਂ ਨੇ ਇਸ ਰਾਮ ਮੰਦਿਰ ਦੇ ਸੰਘਰਸ਼ ਦੇ ਵਿੱਚ ਆਪਣਾ ਜੀਵਨ ਵਾਰਤਾ, ਜੀਵਨ ਬਲੀਦਾਨ ਦਿੱਤਾ, ਉਹਨਾਂ ਦੇ ਚਰਨਾਂ 'ਚ ਵੀ ਨਮਨ ਕਰਦਾ ਔਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਮੰਦਿਰ ਬਣਾਉਣ ਲਈ, ਪ੍ਰਾਣ ਪ੍ਰਤਿਸ਼ਠਾ ਤੱਕ, ਇਸ ਮਾਹੌਲ ਤੱਕ, ਇਸ ਭਵਯ ਦਿਨ ਤੱਕ ਪਹੁੰਚਣ ਲਈ ਸੰਘਰਸ਼ ਕੀਤਾ ਔਰ ਉਪਰਾਲੇ ਕੀਤੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਅੱਜ ਲੁਧਿਆਣਾ ਵਾਸੀਆਂ ਲਈ, ਖਾਸ ਕਰਕੇ ਤਾਜਪੁਰ ਰੋਡ ਵਾਸੀਆਂ ਦੇ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਅਯੁੱਧਿਆ ਤੋਂ ਨਿਮੰਤਰਣ ਆਇਆ ਹੈ ਕਲਸ਼ ਲੈ ਕੇ ਸਾਡੇ ਸਤਿਕਾਰਯੋਗ ਵੀਰ ਮੁਕੇਸ਼ ਖੁਰਾਣਾ ਜੀ ਤੇ ਅਨਿਲ ਭਰਦਵਾਜ ਜੀ ਅੱਜ ਵਿਸ਼ੇਸ਼ ਤੌਰ ਤੇ ਜਿਹੜੇ ਇੱਥੇ ਪਹੁੰਚੇ ਨੇ, ਤੇ ਮੈਂ ਇਹਨਾਂ ਨੂੰ ਵੀ ਬਹੁਤ-ਬਹੁਤ ਵਧਾਈ ਦਿੰਦਾ ਤੇ ਉੱਥੇ ਨਾਲ ਹੀ ਬੇਨਤੀ ਕਰਦਾ, ਬਾਈ ਜਨਵਰੀ ਨੂੰ ਦੋ ਹਜ਼ਾਰ ਚੌਵੀ ਨੂੰ ਰਾਮ ਲੱਲਾ ਜੀ ਦੀ ਸਥਾਪਨਾ ਹੋਣ ਜਾ ਰਹੀ ਹੈ। ਸਦੀਆਂ ਤੋਂ, ਸੈਂਕੜੇ ਵਰਸ਼ਾਂ ਤੋਂ ਜਿਹੜਾ ਸੰਘਰਸ਼ ਚੱਲਦਾ ਆ ਰਿਹਾ ਸੀ ਅਯੁੱਧਿਆ ਮੰਦਿਰ ਦਾ, ਜਿੱਥੇ ਰਾਮਚੰਦਰ ਜੀ ਮਹਾਰਾਜ ਜੀ ਨੇ ਆਗਮਨ ਕੀਤਾ, ਪ੍ਰਕਾਸ਼ ਕੀਤਾ, ਅਵਤਾਰ ਧਾਰਿਆ, ਉੱਥੇ ਰਾਮ ਮੰਦਿਰ ਦੀ ਸਥਾਪਨਾ ਹੋਣੀ ਅਤੀ ਜ਼ਰੂਰੀ ਸੀ, ਜਿਹੜੀ ਕਿ ਹੁਣ ਸਾਰੇ ਹਿੰਦੁਸਤਾਨ ਵਾਸੀਆਂ ਦੀ ਜਿਹੜੀ ਇਹ ਮਨੋਕਾਮਨਾ ਪੂਰੀ ਹੋਈ ਹੈ। ਸ਼੍ਰੀ ਰਾਮਚੰਦਰ ਜੀ ਭਗਵਾਨ ਨੇ ਇਹ ਮਨੋਕਾਮਨਾ ਜਿਹੜੀ ਹੈ ਭਾਰਤ ਵਾਸੀਆਂ ਦੀ ਪ- ਪੂਰੀ ਕੀਤੀ ਹੈ ਕਿ ਬਾਈ ਜਨਵਰੀ ਨੂੰ ਭਵਿਆ ਮੰਦਿਰ ਜਿਹੜਾ ਬਹੁਤ ਹੀ ਸ਼ਾਨਦਾਰ ਅਲੌਕਿਕ ਮੰਦਿਰ ਜਿਹੜਾ ਉਹ ਬਣ ਕੇ ਤਿਆਰ ਹੋ ਚੁੱਕਿਆ ਹੈ। ਤੇ ਬਾਈ ਜਨਵਰੀ ਨੂੰ ਮੈਂ ਹੋਰ ਤੁਹਾਨੂੰ ਖਾ- ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਦਾ ਕਿ ਫਾਰਮ ਭਰੇ ਜਾ ਰਹੇ ਨੇ, ਫ੍ਰੀ ਟ੍ਰੇਨਾਂ ਜਿਹੜੀਆਂ ਨੇ ਉਹ ਬਾਈ ਜਨਵਰੀ ਨੂੰ ਅਯੁੱਧਿਆ ਲਈ ਲੁਧਿਆਣੇ ਤੋਂ ਰਵਾਨਾ ਹੋਣਗੀਆਂ। ਜਿਨ੍ਹਾਂ ਨੇ ਵੀ ਜਾਣਾ ਹੈ ਉਹ ਮੁਕੇਸ਼ ਖੁਰਾਣਾ ਜੀ ਨਾਲ, ਮੇਰੇ ਨਾਲ ਜਾਂ ਅਨਿਲ ਭਰਦਵਾਜ ਜੀ ਨਾਲ ਸੰਪਰਕ ਕਰਕੇ ਉਹ ਫਾਰਮ ਭਰ ਸਕਦੇ ਨੇ। ਫ੍ਰੀ ਸੇਵਾ ਹੈ, ਫ੍ਰੀ ਯਾਤਰਾ, ਕੋਈ ਉਹਦੇ ਚ ਖਾਣ ਪੀਣ ਦਾ, ਰਹਿਣ ਸਹਿਣ ਦਾ ਸਾਰਾ ਪ੍ਰਬੰਧ ਕੀਤਾ ਜਾ ਰਿਹਾ ਹੈ ਅ, ਸਰਕਾਰ ਵੱਲੋਂ ਵੀ ਤੇ ਜਿਹੜੇ ਰਾਮ ਭਗਤ ਨੇ ਉਹਨਾਂ ਵੱਲੋਂ ਵੀ। ਸਾਰਿਆਂ ਨੇ ਅਯੁੱਧਿਆ ਜਾ ਕੇ ਸ਼੍ਰੀ ਰਾਮਚੰਦਰ ਜੀ ਮਹਾਰਾਜ ਜੀ ਦੇ ਇਹ ਜਿਹੜਾ ਬਹੁਤ ਹੀ ਸ਼ਾਨਦਾਰ ਜਿਹੜਾ ਨਿਰਮਾਣ ਹੋਣ ਜਾ ਰਿਹਾ, ਸਥਾਪਨਾ ਹੋਣ ਜਾ ਰਹੀ ਹੈ, ਉਹਦੇ ਵਿੱਚ ਆਪਾਂ ਸਾਰਿਆਂ ਨੇ ਸ਼ਮੂਲੀਅਤ ਕਰਨੀ ਹੈ। ਇਹ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਫਾਰਮ ਭਰ ਕੇ ਆਪਣੀ ਜਿਹੜੀ ਸੀਟ ਆ ਉਹ ਰਿਜ਼ਰਵ ਕਰਵਾਓ ਤੇ ਆਪਾਂ ਸਾਰਿਆਂ ਨੇ ਰਲ ਕੇ ਉਸ ਦਿਨ ਅਯੁੱਧਿਆ ਵਿਖੇ ਪਹੁੰਚਣਾ। ਮੈਂ ਅੰਤ ਵਿੱਚ ਫਿਰ ਸਾਡੇ ਸ਼ਨੀ ਮੰਦਰ ਜੀ ਦੀ ਸਾਰੀ ਪ੍ਰਬੰਧਕ ਕਮੇਟੀ, ਖਾਸ ਕਰ ਵੀਰ ਅ, ਆਪਣੇ ਮੁਕੇਸ਼ ਖੁਰਾਣਾ ਜੀ, ਅਨਿਲ ਭਰਦਵਾਜ ਜੀ, ਚੋਪੜਾ ਸਾਹਿਬ, ਸਾਰਿਆਂ ਨੂੰ ਬਹੁਤ ਲੱਖ ਲੱਖ ਵਧਾਈ ਦਿੰਦਾ ਇਸ ਪਰਵ ਤੇ। ਜੈ ਸ਼੍ਰੀ ਰਾਮ।
पहले तो मैं सभी को मर्यादा पुरुषोत्तम पुरुषोत्तम श्री रामचंद्र भगवान जी को की तरफ से सभी को नमस्कार करता हूं और सभी को जय श्री राम कहता हूं। काफ़ी सालों से भारतवासियों की प्रेरणा स्रोत हमारे भगवान श्री रामचंद्र जी का जो भव्य मंदिर अयोध्या के अंदर निर्माण कार्य के द्वारा चल रहा है, आज बाईस जनवरी को वहाँ पर भव्य मूर्ति हमारे प्रभु श्री रामचंद्र जी की वहाँ पर भव्य मूर्ति का शिलान्यास हो रहा है। और मैं सभी से निवेदन करूंगा भारतवासियों से कि वहाँ पर एक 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 कार्यकर्ता, एक एक कार्य सेवा जिन्होंने इस कार्य के अंदर काफ़ी वर्षों से योगदान दिया है और आज उनको ये फलदायक भगवान श्री रामचंद्र जी का वहाँ पर आशीर्वाद मिलेगा बाईस जनवरी को, तो मैं तब सभी को बधाई देता हूँ। सभी वहाँ पर श्री रामचंद्र जी के दर्शन करने के लिए पहुँचे। जय श्री राम।
ਔਰ ਮੈਂ ਇਹਨਾਂ ਬੱਚਿਆਂ ਤੇ ਇੰਨਾ ਖੁਸ਼ ਹਾਂ ਕਿ ਜਿਹੜੇ ਇਸ ਪਾਸੇ ਲੱਗੇ ਹੋਏ ਹੈ, ਭਗਵਾਨ ਰਾਮ ਲੱਲਾ ਦਾ ਇਹਨਾਂ ਨੂੰ, ਇਹਨਾਂ ਦੇ ਪਿਆਰ ਨਾਲ ਹੀ ਇਹਨਾਂ ਨੂੰ ਅੱਜ ਨਿਮੰਤਰਣ ਆਇਆ ਕਿ ਮਾਂ-ਬਾਪ ਦਾ ਆਸ਼ੀਰਵਾਦ ਹੁੰਦਾ ਕਿ ਬੱਚਿਆਂ ਨੂੰ ਇੱਥੋਂ ਤੱਕ ਪਹੁੰਚਾਉਣਾ।
ਅੱਜ ਰਾਮ ਲੱਲਾ ਦਾ ਇਸੇ ਨਿਮੰਤਰਣ ਆਇਆ ਕਿ ਮੇਰੇ ਬੱਚਿਆਂ ਦੀ ਕਾਮਯਾਬੀ ਲਈ ਭਗਵਾਨ ਨੇ ਮੈਨੂੰ ਨਿਮੰਤਰਣ ਦਿੱਤਾ, ਮੇਰੇ ਬੱਚੇ ਇੱਦਾਂ ਹੀ ਖੁਸ਼ ਰਹਿਣ ਹਮੇਸ਼ਾ। ਔਰ ਰਾਮ ਲੱਲਾ ਤੇ ਅਸੀਂ ਇੰਨੇ ਖੁਸ਼ ਹਾਂ ਨਾ ਕਿ ਐਸਾ ਹਰ ਕੋਈ ਕਹਿੰਦਾ ਮੈਨੂੰ ਘਰ ਚਾਹੀਦਾ, ਮੈਨੂੰ ਘਰ ਚਾਹੀਦਾ। ਭਗਵਾਨ ਸੀਤਾ ਮਾਤਾ ਵੀ ਕਹਿੰਦੀ ਸੀ, ਹੇ ਭਗਵਾਨ ਮੈਨੂੰ ਘਰ ਕਦੋਂ ਮਿਲੂਗਾ? ਮੋਦੀ ਜੈਸਾ ਐਸਾ ਸ਼ਖਸ ਆਇਆ ਕਿ ਜਿਹਨੇ ਭਗਵਾਨ ਰਾਮ ਲੱਲਾ ਨੂੰ ਆਪਣਾ ਘਰ ਬਣਾ ਕੇ ਦਿੱਤਾ। ਐਵੇਂ ਸਭ ਨੂੰ ਆਪਣੇ ਆਪਣੇ ਘਰ ਚਾਹੀਦੇ, ਜਿਵੇਂ ਅਸੀਂ ਦੇਵੀ ਦੇਵਤਿਆਂ ਨੂੰ ਵੀ ਆਪਣੇ ਘਰ ਚਾਹੀਦੇ ਨੇ। ਉਹਨਾਂ ਨੇ ਇੰਨੇ ਸਾਲ ਆਪਣੇ ਟੈਂਟਾਂ ਦੇ ਵਿੱਚ ਕੱਟਿਆ ਔਰ ਸਾਡੇ ਲਈ ਉਹਨਾਂ ਨੇ ਬਹੁਤ ਬਹੁਤ ਸ- ਕੀਤਾ ਹੈ। ਅਸੀਂ ਅੱਜ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਉਹਨਾਂ ਨੇ ਯਾਦ ਕਰਕੇ ਔਰ ਮੇਰੇ ਬੱਚਿਆਂ ਨੂੰ ਇਹਨਾਂ ਨੇ ਅੱਗੇ ਨਿਮੰਤਰਣ ਦੇ ਕੇ ਮੇਰੇ ਬੱਚਿਆਂ ਨੂੰ ਅੱਗੇ ਕਾਮਯਾਬ ਕੀਤਾ ਹੈ। ਭਗਵਾਨ ਆਪਾਂ ਬਾਈ ਤਰੀਕ ਨੂੰ ਹਰ ਘਰ ਦੇ ਵਿੱਚ ਦੀਪਕ ਜਲਾ ਕੇ, ਖੁਸ਼ੀਆਂ ਮਨਾ ਕੇ, ਸਤਸੰਗ ਕਰਕੇ ਅਸੀਂ ਰਾਮ ਨਾਮ ਦਾ ਜਾਪ ਕਰਾਂਗੇ ਔਰ ਦੀਪਕ ਜਲਾਵਾਂਗੇ।
ਬਾਈ ਜਨਵਰੀ ਨੂੰ ਆਪਾਂ ਕਿੱਦਾਂ ਮਨਾਉਣਾ ਚਾਹੀਦਾ?
ਹਰ ਘਰ 'ਚ ਅਸੀਂ ਗਿਆਰਾਂ ਗਿਆਰਾਂ ਦੀਪਕ ਦੇ ਕੇ ਘਰ ਘਰ ਜਾ ਕੇ ਉਹਨਾਂ ਨੂੰ ਨਿਮੰਤਰਣ ਦੇਵਾਂਗੇ ਕਿ ਸਾਡੇ ਭਗਵਾਨ ਦੀ ਖੁਸ਼ੀ ਵਿੱਚ ਬਾਈ ਤਰੀਕ ਨੂੰ ਬਹੁਤ ਧੂਮ-ਧਾਮ ਨਾਲ ਮਨਾਇਆ ਜਾਵੇ, ਦੀਵਾਲੀ ਦੀ ਤਰ੍ਹਾਂ।